ਕੱਲ੍ਹ ਤਾਂ ਬੜਾ ਟ੍ਰੈਂਡ ਚੱਲਦਾ ਪਿਆ ਹੁੰਦਾ, ਹੈਪੀ ਬਰਥਡੇ modi ਜੀ। ਔਰ modi ਨੂੰ ਵੈਸੇ ਬਰਥਡੇ ਦੇ ਵਿੱਚ ਜਿਹੜਾ ਨਾ ਉਹ ਰਾਤ ਨੂੰ ਡਰਾਉਣੇ ਖੁਆਬ ਆਉਂਦੇ ਐ ਪਾਕਿਸਤਾਨ ਆਰਮੀ ਦੇ, ਉਹ ਵਿਚਾਰਾ ਕੀ ਬਰਥਡੇ ਮਨਾਵੇਗਾ। ਖੈਰ, ਲੱਤਾਂ ਹੁੰਦੀਆਂ ਕਬਰ 'ਚ ਨੇ, ਲੇਕਿਨ ਬਰਥਡੇ ਮਨਾਈ ਜਾਂਦੇ ਆ। ਵੈਸੇ ਕਦੀ ਸੋਚਿਆ ਕਿ ਦੁਸ਼ਮਣ ਕਿੱਥੇ ਹੈ? ਨਹੀਂ, ਦੁਸ਼ਮਣ ਕੀ ਸਿਰਫ ਸਰਹੱਦ ਤੇ ਬੈਠਾ ਹੋਇਆ ਹੈ? ਕੀ ਉਹ ਸਿਰਫ ਲਾਈਨ ਆਫ ਕੰਟਰੋਲ ਦੇ ਉਸ ਪਾਰ ਹੀ ਹੈ? ਆਹੋ ਨਹੀਂ ਬਾਬੇ ਨਹੀਂ, ਦੁਸ਼ਮਣ ਸਾਡੇ ਘਰਾਂ 'ਚ ਆ ਚੁੱਕਿਆ ਹੈ, ਸਾਡੇ ਫੋਨ 'ਚ ਆ।
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਅਸੀਂ ਅੱਜ ਗੱਲ ਕਰਾਂਗੇ ਕਿ modi ਨੇ ਫਿਰ ਤੋਂ ਇੱਕ ਵੱਡੀ ਭੈੜਾ ਭੈੜਾ ਕੰਮ, ਉਹਨੂੰ ਕੀ ਕਹਾਂਗੇ, ਚਵਲ ਮਾਰ ਦਿੱਤੀ ਹੈ। ਤੇ ਇੱਥੇ ਅ, modi ਕੋਈ ਨਾ ਕੋਈ ਹਰ ਦਿਨ ਕੋਈ ਨਾ ਕੋਈ ਇਹੋ ਜਿਹਾ ਕੰਮ ਕਰਦਾ ਹੀ ਕਰਦਾ ਹੈ, ਜਿਹਦੀ ਵਜ੍ਹਾ ਤੋਂ ਇੰਡੀਆ ਨੂੰ ਵੀ ਬਹੁਤ ਜ਼ਿਆਦਾ ਇੰਬੈਰਸਮੈਂਟ ਫੇਸ ਕਰਨਾ ਪੈਂਦੀ ਹੈ ਤੇ ਇੰਡੀਆ ਦੇ ਵਿੱਚ ਰਹਿਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਚੁੱਕਣੀ ਪੈਂਦੀ ਪਈ ਹੈ। ਇੱਥੇ ਅਸੀਂ ਅੱਜ ਅ, ਗੱਲ ਕਰਾਂਗੇ ਕਿ ਲਾਈਕ ਇੰਡੀਆ ਦੇ ਵਿੱਚ ਤਬਾਹੀ ਮਚਣ ਵਾਲੀ ਹੈ। ਤਬਾਹੀ ਕਿੰਝ ਹੋਣ ਵਾਲੀ ਹੈ, ਕਿਹੜੀ ਤਬਾਹੀ ਜਿਹੜੀ ਹੈ ਹੁੰਦੀ ਪਈ ਹੈ ਇੰਡੀਆ ਦੇ ਵਿੱਚ, ਤੇ ਵੀਡੀਓ ਤੁਹਾਡੇ ਨਾਲ ਵੇਖਾਂਗੇ ਪਹਿਲਾਂ ਅ, ਅਸੀਂ ਲਾਈਕ ਫੇਰ ਇਹਦੇ ਤੇ ਅਸੀਂ ਮਜ਼ੀਦ ਗੱਲ ਕਰਾਂਗੇ। ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਕੱਲ੍ਹ ਤਾਂ ਬੜਾ ਟ੍ਰੈਂਡ ਚੱਲਦਾ ਪਿਆ ਹੁੰਦਾ, ਹੈਪੀ ਬਰਥਡੇ modi ਜੀ। ਔਰ modi ਨੂੰ ਵੈਸੇ ਬਰਥਡੇ ਦੇ ਵਿੱਚ ਜਿਹੜਾ ਨਾ ਉਹ ਰਾਤ ਨੂੰ ਡਰਾਉਣੇ ਖੁਆਬ ਆਉਂਦੇ ਐ ਪਾਕਿਸਤਾਨ ਆਰਮੀ ਦੇ, ਉਹ ਵਿਚਾਰਾ ਕੀ ਬਰਥਡੇ ਮਨਾਵੇਗਾ। ਖੈਰ, ਲੱਤਾਂ ਹੁੰਦੀਆਂ ਕਬਰ 'ਚ ਨੇ, ਲੇਕਿਨ ਬਰਥਡੇ ਮਨਾਈ ਜਾਂਦੇ ਆ। ਵੈਸੇ ਕਦੀ ਸੋਚਿਆ ਕਿ ਦੁਸ਼ਮਣ ਕਿੱਥੇ ਹੈ? ਨਹੀਂ, ਦੁਸ਼ਮਣ ਕੀ ਸਿਰਫ ਸਰਹੱਦ ਤੇ ਬੈਠਾ ਹੋਇਆ ਹੈ? ਕੀ ਉਹ ਸਿਰਫ ਲਾਈਨ ਆਫ ਕੰਟਰੋਲ ਦੇ ਉਸ ਪਾਰ ਹੀ ਹੈ? ਆਹੋ ਨਹੀਂ ਬਾਬੇ ਨਹੀਂ, ਦੁਸ਼ਮਣ ਸਾਡੇ ਘਰਾਂ 'ਚ ਆ ਚੁੱਕਿਆ ਹੈ, ਸਾਡੇ ਫੋਨ 'ਚ ਆ ਗਿਆ, ਸਾਡੇ ਸੋਸ਼ਲ ਮੀਡੀਆ ਤੇ ਆ ਗਿਆ, ਸਾਡੇ ਜ਼ਿਹਨਾਂ 'ਚ ਆ ਗਿਆ। ਇਹ ਜੰਗ ਟੈਂਕਾਂ ਨਾਲ, ਤੋਪਾਂ ਨਾਲ ਨਹੀਂ ਲੜੀ ਜਾਂਦੀ, ਇਹ ਜੰਗ ਹੁਣ ਜ਼ਿਹਨਾਂ ਦੀ ਹੈ। ਦੁਸ਼ਮਣ ਜਾਣਦਾ ਹੈ ਕਿ ਪਾਕਿਸਤਾਨ ਨੂੰ ਜੇ ਹਰਾਉਣਾ ਹੈ ਜਾਂ ਤੋੜਨਾ ਹੈ ਤੇ ਉਹਦੇ ਅੰਦਰ ਤੋੜਨ ਦਾ ਮਨਸੂਬਾ ਪੈਦਾ ਕਰੋ, ਤੇ ਉਸ ਮਨਸੂਬੇ ਦੇ ਤਹਿਤ ਅਰਬੋਂ ਡਾਲਰ ਖਰਚ ਕੀਤੇ ਜਾਂਦੇ ਆ। ਇੱਕ ਫਿਤਨਾ ਪੈਦਾ ਕੀਤਾ ਗਿਆ ਜਿਹਨੇ ਸਾਡੇ ਇਦਾਰਿਆਂ ਦੇ ਉੱਤੇ ਹਮਲਾ ਕੀਤਾ। ਮਕਸਦ ਸਾਫ਼-ਸਾਫ਼ ਸੀ। ਹੁਣ ਤੁਸੀਂ ਭਾਵੇਂ ਗੱਲ ਐਂ ਦੀ ਕਰੋ ਜਾਂ ਉਂਝ ਦੀ ਕਰੋ, ਮੁਲਕ ਨੂੰ ਤੇ ਅਫਵਾਜ ਪਾਕਿਸਤਾਨ ਨੂੰ ਆਮਨੇ ਸਾਹਮਣੇ ਖੜਾ ਕਰਨਾ ਔਰ ਮੁਲਕ ਦੇ ਵਿੱਚ ਇੰਤਸ਼ਾਰ ਫੈਲਾਣਾ। ਸੋਸ਼ਲ ਮੀਡੀਆ ਦੇ ਉੱਤੇ ਪ੍ਰੋਪਗੈਂਡਾ ਕੀਤਾ ਗਿਆ, ਝੂਠੇ ਬੇਬੁਨਿਆਦ ਬਿਆਨੀਏ ਚਲਾਏ ਗਏ, ਲੇਕਿਨ ਫੌਜ ਆਪਣੇ ਮਿਸ਼ਨ ਤੇ ਕਾਇਮ ਰਹੀ ਹੈ। ਸਾਡੇ ਜਵਾਨ ਸਰਹੱਦਾਂ ਤੇ ਖੜੇ ਨੇ ਤੇ ਦੁਸ਼ਮਣ ਦੇ ਮੁਕਾਬਲੇ ਵਾਸਤੇ ਡਟੇ ਹੋਏ, ਸਿਰਫ ਸਾਨੂੰ ਮਹਿਫੂਜ਼ ਰੱਖਣ ਵਾਸਤੇ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਹੁਣ ਤਾਂ ਵੈਸੇ ਦੁਸ਼ਮਣ ਨੂੰ ਵੀ ਮੇਰਾ ਨਾਂ ਜਿਹਨਾਂ ਨੂੰ ਪਤਾ ਚੱਲ ਗਿਆ ਕਿ ਸ਼ੁਮਾਇਲਾ ਨਿਆਜ਼ ਆਖਿਰ ਕੌਣ ਹੈ। ਠੀਕ ਹੈ, ਦੁਸ਼ਮਣ ਮਤਲਬ ਲਾਈਕ ਆਪਣਾ ਹੈਸ਼ਟੈਗ modi ਸਰਕਾਰ ਜਿਹੜੀ ਹੈ ਨਾ, ਅੱਜ ਕੱਲ੍ਹ ਤਾਂ ਬੜਾ ਟ੍ਰੈਂਡ ਚੱਲਦਾ ਪਿਆ ਹੁੰਦਾ, ਹੈਪੀ ਬਰਥਡੇ modi ਜੀ। ਔਰ modi ਨੂੰ ਵੈਸੇ ਬਰਥਡੇ ਦੇ ਵਿੱਚ ਜਿਹੜਾ ਨਾ ਉਹ ਰਾਤ ਨੂੰ ਡਰਾਉਣੇ ਖੁਆਬ ਆਉਂਦੇ ਐ ਪਾਕਿਸਤਾਨ ਆਰਮੀ ਦੇ, ਉਹ ਵਿਚਾਰਾ ਕੀ ਬਰਥਡੇ ਮਨਾਵੇਗਾ। ਖੈਰ, ਲੱਤਾਂ ਹੁੰਦੀਆਂ ਕਬਰ 'ਚ ਨੇ, ਲੇਕਿਨ ਬਰਥਡੇ ਮਨਾਈ ਜਾਂਦੇ ਆ। ਬਹਰਹਾਲ ਉਹਨਾਂ ਦੀ ਕਲਾਸ ਤਾਂ ਮੈਂ ਲੈਂਦੀ ਰਹਿੰਦੀ ਹੋਣੀ ਹੈ, ਲੇਕਿਨ ਅੱਜ ਦਾ ਜਿਹੜਾ ਵਲੌਗ ਹੈ ਉਹ ਬੜਾ ਖਾਸ ਵਲੌਗ ਹੈ, ਕਿਉਂਕਿ ਆਪਾਂ ਇਹ ਤਾਂ ਕਹਿ ਦਿੰਦੇ ਆ ਕਿ ਫਲਾਣਾ ਮੇਰਾ ਦੁਸ਼ਮਣ ਹੈ, ਫਲਾਣਾ ਮੇਰਾ ਦੁਸ਼ਮਣ ਹੈ। ਕੁਛ ਦੁਸ਼ਮਣ ਜਿਹੜੇ ਨੇ ਨਾ, ਉਹ ਘਰ ਦੇ ਅੰਦਰ ਵੀ ਫਿਰਦੇ ਆ। ਤੇ ਅੱਜ ਗੱਲ ਕਰਾਂਗੇ ਉਹਨਾਂ ਦੁਸ਼ਮਣਾਂ ਦੇ ਬਾਰੇ ਚ। ਵਲੌਗ ਸ਼ੁਰੂ ਕਰੀਏ? ਚਲੋ ਜੀ, ਮੈਂ ਲਾਣੀ ਪਾਣੀ ਦਾ ਘੁੱਟ। ਚਲੋ ਜੀ, ਕਰੋ ਸ਼ੁਰੂ। ਵੈਸੇ ਕਦੀ ਸੋਚਿਆ ਕਿ ਦੁਸ਼ਮਣ ਕਿੱਥੇ ਹੈ? ਨਹੀਂ, ਦੁਸ਼ਮਣ ਕੀ ਸਿਰਫ ਸਰਹੱਦ ਤੇ ਬੈਠਾ ਹੋਇਆ ਹੈ? ਕੀ ਉਹ ਸਿਰਫ ਲਾਈਨ ਆਫ ਕੰਟਰੋਲ ਦੇ ਉਸ ਪਾਰ ਹੀ ਹੈ? ਆਹੋ ਨਹੀਂ ਬਾਬੇ ਨਹੀਂ, ਦੁਸ਼ਮਣ ਸਾਡੇ ਘਰਾਂ 'ਚ ਆ ਚੁੱਕਿਆ ਹੈ, ਸਾਡੇ ਫੋਨ 'ਚ ਆ ਗਿਆ, ਸਾਡੇ ਸੋਸ਼ਲ ਮੀਡੀਆ ਤੇ ਆ ਗਿਆ, ਸਾਡੇ ਜ਼ਿਹਨਾਂ 'ਚ ਆ ਗਿਆ, ਬਹਿ ਗਿਆ ਆ ਕੇ ਇੱਥੇ ਦੁਸ਼ਮਣ। ਇਹ ਜੰਗ ਟੈਂਕਾਂ ਨਾਲ, ਤੋਪਾਂ ਨਾਲ ਨਹੀਂ ਲੜੀ ਜਾਂਦੀ, ਇਹ ਜੰਗ ਹੁਣ ਜ਼ਿਹਨਾਂ ਦੀ ਹੈ। ਤੇ ਦੁਸ਼ਮਣ ਜਾਣਦਾ ਹੈ ਕਿ ਪਾਕਿਸਤਾਨ ਨੂੰ ਜੇ ਹਰਾਣਾ ਹੈ ਜਾਂ ਤੋੜਨਾ ਹੈ ਤੇ ਉਹਦੇ ਅੰਦਰ ਤੋੜਨ ਦਾ ਮਨਸੂਬਾ ਪੈਦਾ ਕਰੋ, ਤੇ ਉਸ ਮਨਸੂਬੇ ਦੇ ਤਹਿਤ ਅਰਬੋਂ ਡਾਲਰ ਖਰਚ ਕੀਤੇ ਜਾਂਦੇ ਆ। ਇੱਕ ਫਿਤਨਾ ਪੈਦਾ ਕੀਤਾ ਗਿਆ ਜਿਨੇ ਸਾਡੇ ਇਦਾਰਿਆਂ ਦੇ ਉੱਤੇ ਹਮਲਾ ਕੀਤਾ। ਮਕਸਦ ਸਾਫ਼-ਸਾਫ਼ ਸੀ। ਹੁਣ ਤੁਸੀਂ ਭਾਵੇਂ ਗੱਲ ਐਂ ਦੀ ਕਰੋ ਜਾਂ ਉਂਝ ਦੀ ਕਰੋ, ਮਕਸਦ ਸਾਫ਼-ਸਾਫ਼ ਸੀ, ਮੁਲਕ ਨੂੰ ਤੇ ਅਫਵਾਜ ਪਾਕਿਸਤਾਨ ਨੂੰ ਆਮਨੇ ਸਾਹਮਣੇ ਖੜਾ ਕਰਨਾ ਔਰ ਮੁਲਕ ਦੇ ਵਿੱਚ ਇੰਤਸ਼ਾਰ ਫੈਲਾਣਾ। ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਇਹਦੇ ਜ਼ਰੀਏ। ਬਸ ਇੱਕ ਇੰਤਸ਼ਾਰ ਪੈਦਾ ਕਰਨਾ ਸੀ, ਉਹ ਕੀਤੀ ਜਾਂਦੇ, ਹਜੇ ਵੀ ਲੱਗੇ ਹੋਏ ਹੈ। ਸੋਸ਼ਲ ਮੀਡੀਆ ਦੇ ਉੱਤੇ ਪ੍ਰੋਪਗੈਂਡਾ ਕੀਤਾ ਗਿਆ, ਝੂਠੇ ਬੇਬੁਨਿਆਦ ਬਿਆਨੀਏ ਚਲਾਏ ਗਏ, ਲੇਕਿਨ ਫੌਜ ਆਪਣੇ ਮਿਸ਼ਨ ਤੇ ਕਾਇਮ ਰਹੀ ਹੈ। ਸਾਡੇ ਜਵਾਨ ਸਰਹੱਦਾਂ ਤੇ ਖੜੇ ਨੇ ਤੇ ਦੁਸ਼ਮਣ ਦੇ ਮੁਕਾਬਲੇ ਵਾਸਤੇ ਡਟੇ ਹੋਏ ਨੇ, ਸਿਰਫ ਸਾਨੂੰ ਮਹਿਫੂਜ਼ ਰੱਖਣ ਵਾਸਤੇ। ਦੁਸ਼ਮਣ ਚਾਹੁੰਦਾ ਸੀ ਕਿ ਹੌਸਲੇ ਜਿਹੜੇ ਹੈ ਉਹ ਟੁੱਟ ਜਾਣ, ਲੇਕਿਨ ਇਸ ਪਾਕਿਸਤਾਨੀ ਆਵਾਮ ਦੇ ਹੌਸਲੇ ਟੁੱਟੇ ਨਹੀਂ। ਵੈਸੇ ਆ ਤੁਸੀਂ ਹਾਲੀਆ ਜਿਹੜੀ ਜੰਗ ਹੋਈ ਹੈ, ਜਿਹਨੂੰ ਮੈਂ ਹੈਸ਼ਟੈਗ ਆਪਰੇਸ਼ਨ ਸੁਹਾਗਰਾਤ ਕੋਟ ਕਰਦੀ ਹਾਂ, ਦੇਖਿਆ, ਲੱਖ ਗਿਲੇ ਸ਼ਿਕਵੇ ਸਹੀ, ਪਰ ਬਾਬਾ ਆਵਾਮ, ਪਾਕਿਸਤਾਨੀ ਆਵਾਮ ਨੇ ਸਾਬਤ ਕੀਤਾ ਇਸ ਚੀਜ਼ ਨੂੰ ਕਿ ਅਸੀਂ ਨਾਲ ਖੜੇ ਹਾਂ, ਅਸੀਂ ਨਾਲ ਖੜੇ ਹਾਂ ਫੌਜ ਦੇ। ਲੋਕਾਂ ਨੇ ਬੜੀ ਤੋੜਨ ਦੀ ਕੋਸ਼ਿਸ਼ ਕੀਤੀ ਕੇਪੀਕੇ ਦੇ ਵਿੱਚ, ਕਬਾਇਲੀ ਇਲਾਕਿਆਂ ਦੇ ਵਿੱਚ। ਲੋਕਾਂ ਨੂੰ ਇਹ ਕਿਹਾ ਗਿਆ ਕਿ ਦਹਿਸ਼ਤਗਰਦ ਸਿਰਫ ਜਿਹੜਾ ਨਾ ਉਹ ਫੌਜ ਹੈ ਤੇ ਐਫਸੀ ਹੈ, ਇਹਨੂੰ ਬਣਾਓ ਨਿਸ਼ਾਨਾ, ਇਹਨੂੰ ਤੋੜੋ। ਲੇਕਿਨ ਫੌਜ ਔਰ ਐਫਸੀ ਵੀ ਤਾਂ ਇਸੀ ਧਰਤੀ ਦੇ ਨੇ ਨਾ, ਉਹ ਵੀ ਤਾਂ ਪਾਕਿਸਤਾਨੀ ਨੇ, ਉਹਨਾਂ ਦੇ ਵੀ ਰਗਾਂ ਦੇ ਵਿੱਚ ਪਾਕਿਸਤਾਨੀ ਖੂਨ ਹੈ।
ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਇਹਦੇ ਨਾਲ ਨਾਲ ਵੈਸੇ ਕਰਪਸ਼ਨ, ਸਮਗਲਿੰਗ ਦੇ ਨੈਟਵਰਕ ਵੀ ਇੰਨੀ ਇਹਨਾਂ ਦਹਿਸ਼ਤਗਰਦਾਂ ਨੂੰ ਜਿਹੜਾ ਨਾ ਉਹ ਸਹੂਲਤ ਦਿੰਦੇ ਆ। ਲੇਕਿਨ ਜਦੋਂ ਕੋਈ ਜਵਾਨ ਸ਼ਹੀਦ ਹੁੰਦਾ ਹੈ ਤੇ ਉਹਦੇ ਜਨਾਜ਼ੇ ਵਾਸਤੇ ਲੋਕ ਨਹੀਂ ਸ਼ਰੀਕ ਹੁੰਦੇ। ਦਿਮਾਗ ਭਰ ਦਿੱਤੇ ਨਾ ਵਿੱਚ। ਹਾਂ, ਦੁਸ਼ਮਣ ਦੇ ਬਿਆਨੀਏ ਨੂੰ ਦੁਹਰਾਨ ਦੇ ਵਿੱਚ ਸਭ ਤੋਂ ਅੱਗੇ ਵੱਧ ਵੱਧ ਕੇ ਇਹ ਇੰਤਸ਼ਾਰੀ ਲੋਕ ਸੀ ਜਿਹੜੇ ਦੁਸ਼ਮਣ ਦੀ ਜ਼ੁਬਾਨ ਬੋਲਦੇ ਸੀ ਔਰ ਇਹ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਹੀਰੋ ਹਾਂ, ਅਸੀਂ ਮੁਹਿੱਬੇ ਵਤਨ ਹਾਂ। ਮੁਹਿੱਬੇ ਵਤਨ ਤਾਂ ਅੱਜ ਵੀ ਮੁਲਕ ਦੇ ਵਿੱਚ ਬੈਠਾ ਹੈ। ਇਹ ਬਹੁਤ ਸਾਰੇ ਹੈਸ਼ਟੈਗ ਜਿਹੜੇ ਆਪਣੇ ਆਪ ਨੂੰ ਮੁਹਿੱਬੇ ਵਤਨ ਸਮਝਦੇ ਆ, ਉਹ ਬਾਹਰ ਦੇ ਮੁਲਕਾਂ 'ਚ ਬੈਠੇ ਜਾ ਕੇ ਕੈਮਰੇ ਲਾਏ ਹੋਏ ਉਹਨਾਂ ਨੇ, ਆਪਣਾ ਪੂਰਾ ਮਾਹੌਲ ਸ਼ੌਲ ਸੈੱਟ ਕੀਤਾ ਹੈ ਤੇ ਬਾਬਾ ਜੀ ਨੌਕਰੀਆਂ ਵੀ ਵੱਖਰੀਆਂ ਚੱਲਦੀਆਂ ਨੇ ਤੇ ਲਾਈਟ ਕੈਮਰਾ ਐਕਸ਼ਨ ਵੀ, ਤੇ ਮੁਲਕ ਦੇ ਖਿਲਾਫ ਬੋਲ ਬੋਲ ਕੇ ਡਾਲਰ ਆਈ ਜਾ ਰਹੇ ਨੇ। ਹੈਂ, ਡਾਲਰਾਂ ਦੀ ਛਾਂ ਹੋ ਰਹੀ ਹੈ ਮੁਲਕ ਦੇ ਖਿਲਾਫ ਬੋਲ ਕੇ। ਇਹ ਇਹ ਨਹੀਂ ਸੋਚਦੇ ਕਿ ਜਿਹੜੀ ਇਹ ਮੁਲਕ ਦੇ ਖਿਲਾਫ ਗੱਲ ਕਰਦੇ ਆ ਉਹ ਦੁਨੀਆ ਦੇ ਕਿਹੜੇ ਕਿਹੜੇ ਕੋਨੇ ਤੇ ਪਹੁੰਚਦੀ ਹੈ। ਉਹ Punjabi 'ਚ ਇੱਕ ਮਿਸਾਲ ਹੈਗੀ ਹੈ ਨਾ ਕਿ ਬੰਦਾ ਆਪਦਾ ਜੇ ਝੱਗਾ ਚੱਕੇ ਨਾ ਤੇ ਢਿੱਡ ਆਪਦਾ ਹੀ ਨੰਗਾ ਹੁੰਦਾ ਹੈ। ਇਹ ਲੋਕਾਂ ਨੂੰ ਝੱਗੇ ਚੱਕ ਚੱਕ ਕੇ ਵਹਾਈ ਜਾਂਦੇ, ਐ ਲੋ ਬਈ ਵੇਖੋ ਸਾਡੇ ਨੰਗੇ ਢਿੱਡ। ਲੇਕਿਨ ਪਾਕਿਸਤਾਨੀਓ, ਮੇਰੀ ਆਵਾਮ ਜਿਹਨੇ ਮੈਨੂੰ ਬਹੁਤ ਪਿਆਰ ਦਿੱਤਾ ਹੈ, ਮੈਂ ਇੱਕ ਪਾਕਿਸਤਾਨੀ ਹਾਂ, ਲੱਖ ਗਿਲੇ ਸ਼ਿਕਵੇ ਸਹੀ ਮੇਰੇ ਕਿਸੇ ਦੇ ਨਾਲ, ਲੇਕਿਨ ਮੁਲਕ ਤਾਂ ਫਿਰ ਆਪਣਾ ਹੈ ਨਾ। ਪਾਕਿਸਤਾਨ ਹੈ ਤੇ ਸ਼ੁਮਾਇਲਾ ਹੈ, ਜੇ ਪਾਕਿਸਤਾਨ ਨਹੀਂ ਤੇ ਸ਼ੁਮਾਇਲਾ ਨਹੀਂ। ਮੈਂ ਅਕਸਰ ਇਸ ਤਰ੍ਹਾਂ ਦੀ ਗੁਫ਼ਤਗੂ ਕਰਦੇ ਹੋਏ ਜਜ਼ਬਾਤੀ ਹੋ ਜਾਂਦੀ, ਜਦੋਂ ਮੇਰੇ ਮੁਲਕ ਦੀ ਗੱਲ ਆ ਜਾਵੇ ਨਾ, ਫਿਰ ਗੱਲ ਵਸੋਂ ਬਾਹਰ ਹੋ ਜਾਂਦੀ ਹੈ, ਫਿਰ ਗੱਲ ਉਹ ਨਹੀਂ ਰਹਿੰਦੀ ਹੈਗੀ। ਮੈਂ ਤਾਂ ਬਲਕਿ ਜਿੰਨੇ ਪਾਕਿਸਤਾਨੀ ਨੇ ਉਹਨਾਂ ਨੂੰ ਵੀ ਕਵਾਂਗੀ, ਹੁਣ ਇਹ ਵਕਤ ਹੈ ਪਹਿਚਾਣ ਕਰਨ ਦਾ, ਫੈਸਲਾ ਕਰਨ ਦਾ ਕਿ ਅਸੀਂ ਕਿਹਦੇ ਨਾਲ ਖੜੇ ਹਾਂ। ਜਾਂ ਤਾਂ ਅਸੀਂ ਆਪਦੀ ਫੌਜ ਦੇ ਨਾਲ ਖੜੇ ਹਾਂ ਜਾਂ ਫਿਰ ਅਸੀਂ ਉਹਨਾਂ ਫਿਤਨਾ ਜਿਹੜਾ ਫੈਲਾਉਣ ਵਾਲੇ ਲੋਕ ਨੇ ਜਿਹੜੇ ਮੁਲਕ ਨੂੰ ਤੋੜਨਾ ਚਾਹੁੰਦੇ ਹੈ, ਜਾਂ ਉਹਨਾਂ ਨਾਲ ਖੜੇ ਹਾਂ। ਦਰਮਿਆਨ ਦਾ ਕੋਈ ਰਾਸਤਾ ਨਹੀਂ ਹੈਗਾ। ਇਹ ਮੁਲਕ ਲੱਖਾਂ ਕੁਰਬਾਨੀਆਂ ਤੋਂ ਬਾਅਦ ਬਣਿਆ। ਫੌਜ ਨੇ ਆਪਣੀ ਜਾਨ ਦਿੱਤੀ ਹੈ ਇੱਥੇ, ਕਾਹਦੇ ਵਾਸਤੇ? ਇਸ ਮੁਲਕ ਦੇ ਬਕਾ ਵਾਸਤੇ। ਔਰ ਯਾਦ ਰੱਖੋ ਕਿ ਆ ਟਵੀਟਾਂ ਨਾਲ ਤੇ ਪੋਸਟਾਂ ਨਾਲ ਪਾਕਿਸਤਾਨ ਨੂੰ ਕੋਈ ਨਹੀਂ ਹਰਾ ਸਕਦਾ। ਇਹ ਮੁਲਕ ਕਾਇਮ ਓ ਦਾਇਮ ਹੈ, ਇਹ ਮੁਲਕ ਕਾਇਮ ਓ ਦਾਇਮ ਰਹੇਗਾ। ਅਫਵਾਜ ਪਾਕਿਸਤਾਨ ਇੱਕ ਹੈ, ਪਾਕਿਸਤਾਨ ਦੀ ਤਾਕਤ ਹੈ, ਪਾਕਿਸਤਾਨ ਦੀ ਸ਼ਾਨ ਹੈ ਔਰ ਇਹਦੇ ਵਿੱਚ ਸ਼ਹੀਦਾਂ ਦਾ ਖੂਨ ਸ਼ਾਮਿਲ ਹੈ।
ਹੁਣ ਇਹ ਜਿਹੜੇ ਸਾਡੇ ਭਾੜੇ ਦੇ ਇੱਥੇ ਬੀਪ ਪਾ ਦਿਓ, ਕਿਉਂਕਿ ਮੇਰੇ ਮੂੰਹ 'ਚ ਗਾਲ ਆਉਣ ਲੱਗੀ ਸੀ ਵੈਸੇ, ਲੇਕਿਨ ਉਹ ਜ਼ਾਹਰੀ ਗੱਲ ਹੈ, ਬੋਲ ਨਹੀਂ ਸਕਦੇ ਨਾ, ਫਿਰ ਕੀ ਕਰੀਏ? ਜਿੰਨੇ ਮਰਜ਼ੀ ਡਾਲਰ ਲਾ ਲਓ, ਇਹ ਮੁਲਕ ਨਹੀਂ ਟੁੱਟੇਗਾ। ਇਸ ਜ਼ਹਿਰੀਲੇ ਬਿਆਨੀਏ ਦਾ ਹਿੱਸਾ ਕਦੀ ਨਾ ਬਣੋ। ਆਪਣੇ ਅਲਫਾਜ਼ ਨੂੰ ਆਪਣੇ ਮੁਲਕ ਵਾਸਤੇ ਮਹਿਫੂਜ਼ ਕਰੋ। ਇਹ ਮੁਲਕ ਅੱਲਾਹ ਤਾਲਾ ਦੀ ਨੇਮਤ ਹੈ, ਇਹ ਉਮਤ ਮੁਸਲਿਮਾ ਦੀ ਉਮੀਦ ਹੈ ਔਰ ਇੱਕ ਮੁੱਠੀ ਤਰ੍ਹਾਂ ਰਹਿਣਾ ਚਾਹੀਦਾ ਹੈ, ਇਸ ਤਰ੍ਹਾਂ ਮੁੱਤਹਿਦ ਹੋ ਕੇ। ਫਿਰ ਕੋਟ ਕਰਾਂਗੇ ਕਿ ਇਹ ਮੁਲਕ ਰਹੇਗਾ ਤੇ ਅਸੀਂ ਰਵਾਂਗੇ, ਵਰਨਾ ਇੱਥੇ ਸਾਡਾ ਨਾਂ ਲੈਣ ਵਾਲਾ ਕੋਈ ਨਹੀਂ ਹੈਗਾ। ਇੱਕ ਇਹ ਤਾਂ ਫਿਰ ਮੁਲਕ ਦੀ ਗੱਲ ਹੈ ਨਾ। ਵੈਸੇ ਇੱਕ ਖਾਨਦਾਨ ਦੇ ਵਿੱਚ ਅਗਰ ਏਕਾ ਨਾ ਨਾ ਹੋਵੇ, ਉਹ ਖਾਨਦਾਨ ਤਿੱਤਰ ਬਿੱਤਰ ਹੋ ਜਾਂਦਾ ਹੈ। ਕੋਈ ਨਾਂ ਲੈਣ ਵਾਲਾ ਨਹੀਂ ਹੁੰਦਾ ਉਹਦਾ। ਇੰਨਾ ਏਕਾ ਹੁੰਦਾ ਹੈ ਘਰ ਦੇ ਜੀਆਂ ਦੇ ਵਿੱਚ। ਜੇ ਘਰ ਦੇ ਜੀ ਹੀ ਆਪਣੇ ਜੀਆਂ ਦੇ ਮੁਖਾਲਿਫ ਹੋ ਜਾਣ, ਉਹ ਘਰ ਨਹੀਂ ਚੱਲਦੇ ਫਿਰ। ਮੈਂ ਵਲੌਗ ਦੇ ਵਿੱਚ ਇੱਕ ਗੱਲ ਬੜੀ ਖਾਸ ਕੀਤੀ ਸੀ। ਇੱਕ ਤਾਂ ਮੈਨੂੰ ਆ ਮਾਈਕ ਨੇ ਬੜਾ ਡਿਸਟਰਬ ਕੀਤਾ ਹੋਇਆ ਹੈ। ਇਹ ਮੈਂ ਆਪਣੀ ਟੀਮ ਨੂੰ ਬਸ ਰਿਕੁਐਸਟ ਕਰਾਂਗੀ ਕਿ ਮੈਨੂੰ ਕਾਲਰ ਮਾਈਕ ਲਾਓ, ਕਿਉਂਕਿ ਮੇਰੇ ਹੱਥਾਂ ਦੀ ਜਿਹੜੀ ਮੂਵਮੈਂਟ ਹੈ ਨਾ, ਉਹ ਜਿਹੜੀ ਡਿਸਟਰਬ ਹੁੰਦੀ ਹੈ ਵੈਸੇ, ਤੇ ਉਹ ਮੇਰੀ ਟੀਮ ਜਿਹੜੀ ਹੈ ਨਾ, ਉਹ ਕਰਦੀ ਹੈ। ਤੇ ਇਨਸ਼ਾਅੱਲਾ ਅਗਲੇ ਵਲੌਗ ਦੇ ਵਿੱਚ ਕੀ ਪਤਾ ਮੇਰੀ ਮੰਨ ਹੀ ਲੈਣ, ਵੈਸੇ ਮੰਨ ਹੀ ਲੈਣਗੇ। ਮੈਂ ਇਹ ਗੱਲ ਕੋਟ ਕੀਤੀ ਸੀ ਕਿ ਇਨਸਾਨ ਜਿਹੜਾ ਹੈ ਨਾ, ਉਹ ਬਾਹਰਲਾ ਇਨਸ- ਅਹ ਜਿਹੜੀਆਂ ਟੈਨਸ਼ਨਾਂ ਨੇ ਨਾ, ਉਹ ਬੰਦੇ ਨੂੰ ਇੰਨਾ ਤਕਲੀਫ ਨਹੀਂ ਦਿੰਦੀਆਂ ਜਿੰਨੀਆਂ ਘਰ ਦੀਆਂ ਟੈਨਸ਼ਨਾਂ ਬੰਦੇ ਨੂੰ ਤਕਲੀਫ ਦੇ ਦਿੰਦੀਆਂ ਨੇ। ਜਿਨ੍ਹਾਂ ਵਾਸਤੇ ਇਨਸਾਨ ਬਹੁਤ ਕੁਛ ਕਰਦਾ, ਜਦੋਂ ਉਹੀ ਉੱਠ ਕੇ ਬੋਲਣ ਲੱਗ ਪੈਣ, ਮੈਂ ਮਤਲਬ ਲਾਈਕ ਤੁਸੀਂ ਹੋਰ ਜੈਸਚਰ ਨਾ ਸਮਝਿਓ, ਬੋਲਣ ਦੀ ਗੱਲ ਕੀਤੀ ਮੈਂ, ਬੋਲਣ ਲੱਗ ਪੈਣ ਨਾ, ਤੇ ਫਿਰ ਘਰਾਂ ਦੇ ਵਿੱਚ ਕਮਜ਼ੋਰੀਆਂ ਪੈਣਾ ਸ਼ੁਰੂ ਹੋ ਜਾਂਦੀਆਂ, ਫਿਰ ਦੁਸ਼ਮਣ ਮਜ਼ੀਦ ਵਾਰ ਕਰਦਾ ਹੈ। ਸੋ ਇਸ ਵਾਸਤੇ ਮੁਤਹਿਦ ਹੋ ਕੇ ਰਹੋ।
ਓਕੇ ਜੀ, ਇਹ ਰਿਪੋਰਟ ਵੇਖੀ ਹੈ, ਇੱਥੇ ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ, ਲਾਈਕ ਕਿਸ ਤਰ੍ਹਾਂ ਹਮੇਸ਼ਾ ਹੀ ਕੋਈ ਨਾ ਕੋਈ ਇੰਤਸ਼ਾਰ ਫੈਲਾਉਣ ਦੀ, ਫਿਤਨਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇੱਥੇ ਮੈਂ ਕਹਾਂਗੀ ਲਾਈਕ ਇੰਡੀਆ ਪਾਕਿਸਤਾਨ 'ਚ ਕੀ ਇੰਤਸ਼ਾਰ ਕਰੇਗਾ, ਇੱਥੇ ਲਾਈਕ ਇੰਡੀਆ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਬਹੁਤ ਜ਼ਿਆਦਾ ਕਾਬਲੇ ਮਜ਼ੰਮਤ ਨੇ ਤੇ ਉਹਨਾਂ ਨੂੰ ਜਿੰਨਾ ਵੀ ਕੰਡੈਮ ਕੀਤਾ ਜਾਏ ਉਹ ਘੱਟ ਹੈ। ਲਾਈਕ ਇੱਥੇ ਅਸੀਂ ਮਿਨੋਰਟੀਜ਼ ਨੂੰ ਵੇਖ ਲਈਏ, ਲਾਈਕ ਇੱਥੇ ਅਸੀਂ ਸਿੱਖ ਕਮਿਊਨਿਟੀ ਵੇਖੀਏ, ਮੁਸਲਮਾਨ ਕਮਿਊਨਿਟੀ ਨੂੰ ਵੇਖੀਏ, ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜਾ ਐਵਰੀ ਡੇ ਜਿਹੜੇ ਇੰਸੀਡੈਂਟ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਅੱਜ ਇਹ ਹੋਇਆ, ਅੱਜ ਇਹ ਹੋਇਆ। ਤੇ ਹਰ ਤਰ੍ਹਾਂ ਤੋਂ ਜਿਹੜਾ ਜਿਹੜੀ ਮਿਨੋਰਟੀਜ਼ ਨੇ ਉਹਨਾਂ ਦੇ ਹਕੂਕ ਦੀ ਜਿਹੜੀ ਹੱਕ ਤਲਫੀ ਉਹ ਕੀਤੀ ਜਾਂਦੀ ਹੈ, ਉਹਨਾਂ ਦਾ ਹੱਕ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਪਿਆ। ਪੰਜਾਬ ਦੇ ਲੋਕਾਂ ਦੇ ਨਾਲ ਜਿਹੜੀ ਚੀਜ਼ ਹੁੰਦੀ ਪਈ ਉਹ ਇੰਤਹਾਈ ਅਫਸੋਸਨਾਕ ਹੈ। ਤੇ ਇਹੀ ਵਜ੍ਹਾ ਹੈ ਕਿ ਲੋਕਾਂ ਦੇ ਦਿਲ ਵਿੱਚ ਜਿਹੜੀ ਨਫ਼ਰਤ ਹੈ, ਜਿਹੜੀ ਬਗਾਵਤ ਹੈ, ਉਹ ਪੈਦਾ ਹੁੰਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਤੋਂ। ਜਦੋਂ ਇੱਕ ਬੰਦਾ ਹਿਸਾਬ ਲਾਉਂਦਾ ਕਿ ਅੱਛਾ ਇਹ ਜਿਹੜਾ ਮਾੜਾ ਕੰਮ ਹੈ ਮੇਰੇ ਨਾਲ ਹੀ ਹੁੰਦਾ ਪਿਆ, ਇਹ ਕਿਸੇ ਹੋਰ ਨਹੀਂ ਹੁੰਦਾ ਪਿਆ, ਠੀਕ ਹੈ। ਤੇ ਇਹ ਚੀਜ਼ਾਂ ਜਿਹੜਾ ਬਹੁਤ ਬਹੁਤ ਜ਼ਿਆਦਾ ਨੈਗੇਟਿਵ ਇੰਪੈਕਟ ਕ੍ਰੀਏਟ ਕਰਦੀਆਂ ਨੇ। ਇਹੀ ਵਜ੍ਹਾ ਹੈ ਕਿ ਹਮੇਸ਼ਾ khalsaraj ਦੀ ਗੱਲ ਹੁੰਦੀ ਹੈ ਤੇ ਖਾਲਿਸਤਾਨ ਜਿਹੜਾ ਬਣ ਕੇ ਹੀ ਰਹੇਗਾ। ਤੇ ਆਲਰੇਡੀ ਇਹਦੇ ਤੇ ਬਹੁਤ ਸਾਰੀਆਂ ਚੀਜ਼ਾਂ ਡਨ ਹੋ ਚੁੱਕੀਆਂ ਨੇ, ਹੁਣ ਖਾਲਿਸਤਾਨ ਆਉਣਾ ਬਾਕੀ ਹੈ। ਤੁਸੀਂ ਕੀ ਕਹੋਗੇ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ।
ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।